ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ। ਕਾਫੀ ਟਾਈਮ ਪਹਿਲਾਂ ਆਪਾਂ ਵੀਡੀਓ ਅਪਲੋਡ ਕੀਤੀਆਂ ਸੀ ਦੋ ਕੋਟੀ ਔਰ ਸ਼ਾਲ ਦੀ, ਉਸ ਨੂੰ ਲੈ ਕੇ ਕਾਫੀ ਜ਼ਿਆਦਾ ਡਿਮਾਂਡ ਹੈ ਭੈਣਾਂ ਦੀ ਤੇ ਸਾਡੇ ਕੋਲ ਸਟਾਕ ਜਿਹੜਾ ਸੀ ਉਹ ਪੂਰਾ ਨਹੀਂ ਹੋ ਰਿਹਾ ਸੀ ਤੇ ਅੱਜ ਬੜੀ ਮੁਸ਼ਕਲ ਦੇ ਨਾਲ ਆਪਾਂ ਤੁਹਾਡੇ ਲਈ ਫਿਰ ਦੁਬਾਰਾ ਸਟਾਕ ਰਿਪੀਟ ਕੀਤਾ। ਇਹਦੇ ਵਿੱਚ ਕੁਝ ਨਵੇਂ ਹੋਣਗੇ ਡਿਜ਼ਾਈਨ, ਕੁਝ ਪੁਰਾਣੇ ਹੋਣਗੇ। ਜਿਨ੍ਹਾਂ ਭੈਣਾਂ ਦੀ ਪੇਮੈਂਟ ਸਾਡੇ ਕੋਲ ਐਡਵਾਂਸ ਦੇ ਵਿੱਚ ਆਈ ਹੋਈ ਹੈ, ਭੈਣੋ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਐਂਡ ਆਪਣੀ ਪੇਮੈਂਟ ਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਸਾਨੂੰ ਦੱਸ ਕੇ ਆਪਣਾ ਜਿਹੜਾ ਸ਼ਾਲ ਜਾਂ ਕੋਟੀ ਜੋ ਵੀ ਤੁਸੀਂ ਬੁੱਕ ਕੀਤਾ, ਉਹ ਸਾਡੇ ਤੋਂ ਲੈ ਸਕਦੇ ਹੋ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਇਹ ਪੂਰੀ ਕੁਆਂਟੀਟੀ ਦੇ ਵਿੱਚ ਆਪਾਂ ਤੁਹਾਡੇ ਲਈ ਸ਼ਾਲ ਮੰਗਵਾਏ ਨੇ। ਇਹਦੇ ਵਿੱਚ ਆਪਾਂ ਤੁਹਾਨੂੰ ਤਿੰਨ ਤਰ੍ਹਾਂ ਦੇ ਸ਼ਾਲ ਦਿਖਾਵਾਂਗੇ, ਤਿੰਨ ਤਰ੍ਹਾਂ ਦੀ ਪ੍ਰਾਈਸ ਹੋਏਗੀ। ਠੀਕ ਹੈ ਜੀ, ਅਗਰ ਪ੍ਰਾਈਸ ਦਾ ਡਿਫਰੈਂਟ ਹੋਏਗਾ ਤਾਂ ਡੈਫੀਨਿਟਲੀ ਫੈਬਰਿਕ ਦਾ ਵੀ ਡਿਫਰੈਂਟ ਹੋਏਗਾ। ਠੀਕ ਹੈ ਜੀ, ਤੇ ਨਾਲ ਹੀ ਤੁਸੀਂ ਇੱਧਰ ਦੇਖ ਸਕਦੇ ਹੋ ਫੁੱਲ ਸਟਾਕ ਸਾਡੇ ਕੋਲ ਕੋਟੀ ਸਵੈਟਰ ਦਾ ਵੀ ਆ ਚੁੱਕਿਆ ਜੀ। ਜਿਹੜੀਆਂ ਭੈਣਾਂ ਦੀ ਤੋਂ ਬੁਕਿੰਗ ਮੈਂ ਪਹਿਲਾਂ ਦੱਸਤਾ ਵੀ ਹੋਈ ਹੋਈ ਹੈ, ਤੁਸੀਂ ਸਾਡੇ ਤੋਂ ਆਪਣਾ ਜਿਹੜਾ ਕੋਟੀ ਸਵੈਟਰ ਜਾਂ ਸ਼ਾਲ ਜੋ ਵੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਠੀਕ ਹੈ ਜੀ, ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਕੋਟੀ ਸ਼ਾਲ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਪਲੀਜ਼ ਮੈਸੇਜ ਕਰਿਓ। ਇਸ ਤਰ੍ਹਾਂ ਮੈਸੇਜ ਨਹੀਂ ਕਰਨਾ ਕਿ ਅਮਨ ਸਾਨੂੰ ਰੈੱਡ ਚਾਹੀਦਾ, ਸਾਨੂੰ ਬਲੂ ਚਾਹੀਦਾ, ਸਾਨੂੰ ਬਲੈਕ ਚਾਹੀਦਾ, ਇਸ ਤਰ੍ਹਾਂ ਸਾਨੂੰ ਨਹੀਂ ਪਤਾ ਲੱਗਣਾ। ਠੀਕ ਹੈ ਜੀ, ਇਸ ਤਰੀਕੇ ਨਾਲ ਤੁਹਾਡਾ ਟਾਈਮ ਜਿਹੜਾ ਵੇਸਟ ਹੋਏਗਾ। ਜਲਦੀ ਜਲਦੀ ਤੁਸੀਂ ਪਸੰਦ ਕਰਕੇ ਤੁਹਾਨੂੰ ਪੇਮੈਂਟ ਦਾ ਜਿਹੜਾ ਮੈਥਡ ਹੈ ਉਹ ਦੱਸਿਆ ਜਾਏਗਾ। ਤੁਸੀਂ ਪੇਮੈਂਟ ਸਾਨੂੰ ਭੇਜ ਕੇ, ਸਕਰੀਨਸ਼ਾਟ ਭੇਜ ਕੇ ਤੇ ਆਪਣੇ ਲਈ ਕੋਟੀ ਸ਼ਾਲ ਜਿਹੜਾ ਤੁਸੀਂ ਬੁੱਕ ਕਰ ਸਕਦੇ ਹੋ। ਲਓ ਜੀ, ਅੱਜ ਜਿਹੜੀ ਪਹਿਲੀ ਕਲੈਕਸ਼ਨ ਸ਼ੁਰੂ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਸਕੀਵੀ। ਮੈਂ ਇੱਕ ਰੀਲ ਦੇ ਵਿੱਚ ਇਦਾਂ ਦੀ ਸਕੀਵੀ ਵੇਅਰ ਕੀਤੀ ਹੋਈ, ਸੇਮ ਐਜ਼ it ਮੇਰੇ ਕੋਲ ਕਲਰ ਹੈ ਜੀ, ਸੇਮ ਹੀ ਡਿਜ਼ਾਈਨ ਹੈ ਤੇ ਇਹ ਸਕੀਵੀ ਹੈ ਜੀ। ਜਿੱਦਾਂ ਹੁਣ ਜਿਹੜੀਆਂ ਭੈਣਾਂ ਲੌਂਗ ਕੋਟੀਆਂ ਪਾਉਂਦੀਆਂ ਨੇ ਜਾਂ ਲੌਂਗ ਸਵੈਟਰ ਆਪਾਂ ਕਹਿ ਦਿੰਦੇ ਆ ਵੀ ਜਾਂ ਲੌਂਗ ਕੋਟ ਆ ਨਾ, ਤੇ ਉਹਨਾਂ ਦੇ ਨੀਚੇ ਆਪਾਂ ਇਹ ਵਾਲੀ ਸਕੀਵੀ ਜਿਹੜੀ ਵੇਅਰ ਕਰ ਲੈਂਦੇ ਆ, ਕਿਉਂਕਿ ਆਪਣੇ ਨਾ ਇੱਥੋਂ ਤੱਕ ਇਹ ਕਵਰ ਕਰ ਲੈਂਦੀ ਚੈਸਟ ਤੋਂ ਨੀਚੇ ਤੱਕ। ਤਾਂ ਬਹੁਤ ਸੋਹਣੀਆਂ ਨਿੱਘੀਆਂ ਸਕੀਵੀਆਂ ਨੇ ਜੀ ਇਹ, ਮੈਂ ਖੁਦ ਵੇਅਰ ਕੀਤੀ ਹੋਈ ਹੈ। ਤੇ ਇਹਦਾ ਫਸਟ ਕਲਰ ਰਹੇਗਾ ਜੀ ਇਹ ਵਾਲਾ, ਸੇਮ ਜੋ ਮੈਂ ਵੇਅਰ ਕੀਤਾ ਹੋਇਆ ਸੀ। ਠੀਕ ਹੈ ਜੀ, ਮੈਂ ਇੱਕ ਸਕੀਵੀ ਜਿਹੜੀ ਸੀ ਇਹ ਵਾਲੀ ਵੇਅਰ ਕੀਤੀ ਸੀ ਇੱਕ ਰੀਲ ਦੇ ਵਿੱਚ। ਇਹਦੇ ਵਿੱਚ ਤਿੰਨ ਕਲਰ ਆਪਣੇ ਕੋਲ ਅਵੇਲੇਬਲ ਨੇ ਜੀ। ਸੈਕਿੰਡ ਕਲਰ ਰਹੇਗਾ ਇਹ ਵਾਲਾ ਐਂਡ ਇਹ ਫ੍ਰੀ ਸਾਈਜ਼ ਨੇ ਜੀ, ਤੁਸੀਂ ਦੇਖ ਸਕਦੇ ਹੋ ਜਿੰਨਾ ਵੀ ਤੁਹਾਡਾ ਸਾਈਜ਼ ਹੈ ਤੁਹਾਡੇ ਆਰਾਮ ਨਾਲ ਇਹ ਸਕੀਵੀ ਜਿਹੜੀ ਆ ਜਾਏਗੀ। ਠੀਕ ਹੈ ਜੀ, ਇਹ ਥੋੜੀਆਂ ਸ਼ਾਰਟ ਹੁੰਦੀਆਂ ਨੇ ਤੇ ਆਪਣੀ ਚੈਸਟ ਹੀ ਕਵਰ ਕਰਦੀਆਂ ਨੇ। ਦੇਖੋ ਜੀ, ਇੰਨਾ ਸਾਈਜ਼ ਹੈ, ਇੰਨੇ ਜ਼ਿਆਦਾ ਲੂਜ਼ ਹੋ ਜਾਂਦੀ ਹੈ, ਆਰਾਮ ਨਾਲ ਤੁਹਾਨੂੰ ਸਕੀਵੀ ਜਿਹੜੀ ਆ ਜਾਏਗੀ। ਵਿਦਆਊਟ ਸਲੀਵ ਰਹੇਗੀ, ਇਸ ਤਰ੍ਹਾਂ ਕਰੋਸ਼ੀ ਦੇ ਨਾਲ ਕੰਮ ਕੀਤਾ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਸੈਕਿੰਡ ਕਲਰ ਇਹ ਵਾਲਾ ਐਂਡ ਇਹ ਸਿੰਗਲ ਸਿੰਗਲ ਕਲਰ ਹੈ। ਪਲੀਜ਼ ਇਹਦਾ ਜਿਹੜਾ ਇਸ ਵਾਰ ਆਪਾਂ ਸਟਾਕ ਦਿਖਾਵਾਂਗੇ, ਲਾਸਟ ਦਿਖਾਵਾਂਗੇ, ਇਸ ਤੋਂ ਬਾਅਦ ਤੁਹਾਨੂੰ ਸਟਾਕ ਨਹੀਂ ਦਿਖਾਵਾਂਗੇ। ਹਾਂ, ਅਗਰ ਜ਼ਿਆਦਾ ਰਿਕੁਆਇਰਮੈਂਟ ਹੋਈ ਤਾਂ ਜ਼ਰੂਰ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ। ਠੀਕ ਹੈ ਜੀ, ਸੈਕਿੰਡ ਕਲਰ ਚੈੱਕ ਕਰ ਲਓ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਲਓ ਜੀ, ਇੱਕ ਕਲਰ ਰਹੇਗਾ ਇਹ ਵਾਲਾ ਐਂਡ ਜਿਹੜੇ ਕਲਰ ਨੇ ਜੀ ਇਹ ਹਰੇਕ ਸੂਟ ਦੇ ਨਾਲ ਚੱਲਦੇ ਨੇ। ਠੀਕ ਹੈ, ਤੁਸੀਂ ਜੀਨ ਟੌਪ ਨਾਲ ਪਾਣਾ ਚਾਹੁੰਦੇ ਤੁਸੀਂ ਉਸ ਤਰੀਕੇ ਨਾਲ ਵੀ ਪਾ ਸਕਦੇ ਹੋ, ਸੂਟ ਦੇ ਉੱਪਰ ਤੁਸੀਂ ਪਾਣਾ ਚਾਹੁੰਦੇ ਤੁਸੀਂ ਸੂਟ ਦੇ ਉੱਪਰ ਵੀ ਪਾ ਸਕਦੇ ਹੋ। ਐਂਡ ਇਹ ਫ੍ਰੀ ਸਾਈਜ਼ ਨੇ, ਮੈਂ ਬਾਰ-ਬਾਰ ਕਹਿ ਰਹੀ ਹਾਂ, ਕਿਸੇ ਤਰ੍ਹਾਂ ਦੇ ਤੁਹਾਨੂੰ ਸਾਈਜ਼ ਵਿੱਚ ਕੋਈ ਦਿੱਕਤ ਨਹੀਂ ਆਏਗੀ। ਠੀਕ ਹੈ ਜੀ, ਮੇਰੇ ਤੋਂ ਵੀ ਹੈਵੀ ਸਾਈਜ਼ ਵਾਲੇ ਜਿਹੜੀ ਸਕੀਵੀ ਵੇਅਰ ਕਰ ਸਕਦੇ ਨੇ। ਲਓ ਜੀ, ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਡਿਜ਼ਾਈਨ ਸਭ ਦਾ ਸੇਮ ਰਹੇਗਾ, ਕਲਰ ਅਲੱਗ-ਅਲੱਗ ਰਹਿਣਗੇ। ਇੱਕ ਕਲਰ ਰਹੇਗਾ ਜੀ ਇਹਦੇ ਵਿੱਚ ਬਲੈਕ, ਇਸ ਤਰੀਕੇ ਨਾਲ। ਠੀਕ ਹੈ ਜੀ, ਫ੍ਰੀ ਸਾਈਜ਼ ਨੇ, ਮੈਂ ਤੁਹਾਨੂੰ ਦੱਸ ਦਿੱਤਾ ਹੈ। ਦੇਖੋ, ਤੁਹਾਨੂੰ ਖੋਲ ਕੇ ਦਿਖਾ ਰਿਹਾ ਕਿ ਇੰਨੇ ਆਰਾਮ ਨਾਲ ਤੁਸੀਂ ਪਾ ਸਕਦੇ ਹੋ। ਸਟ੍ਰੈਚੇਬਲ ਹੈ ਜੀ, ਇਹਦੇ ਵਿੱਚ ਜਿਹੜੀ ਪਸ਼ਮ ਆਪਾਂ ਲਗਾਈ ਹੋਈ ਹੈ। ਠੀਕ ਹੈ ਜੀ, ਇਹ ਬਲੈਕ ਕਲਰ ਰਹੇਗਾ। ਸਕਰੀਨ ਦੇ ਉੱਪਰ ਪ੍ਰਾਈਸ ਆਪਾਂ ਸ਼ੋਅ ਕਰ ਦਿੱਤਾ, ਇਹ ਸਕੀਵੀ ਦਾ ਪ੍ਰਾਈਸ ਹੈ। ਠੀਕ ਹੈ ਜੀ, ਲਓ ਜੀ, ਇਹ ਵੀ ਸ਼ਾਰਟ ਦੇ ਵਿੱਚ ਰਹੇਗੀ, ਠੀਕ ਹੈ। ਇਸ ਤਰੀਕੇ ਨਾਲ ਇਹ ਇੰਨੀ ਜ਼ਿਆਦਾ ਲੂਜ਼ ਹੋਏਗੀ। ਇਹ ਜਿਹੜੇ ਭੈਣਾਂ ਦਾ ਮੇਰਾ ਸਾਈਜ਼, ਜਿਨ੍ਹਾਂ ਦੀ ਕਮਰ ਹੈਗੀ, ਸੌਰੀ, ਚੈਸਟ ਹੈਗੀ 20, ਠੀਕ ਹੈ, ਕਮਰ ਹੈਗੀ 19, ਠੀਕ ਹੈ, ਤੇ ਹਿੱਪ ਹੈਗੀ ਜਿੱਦਾਂ ਦੀ 23 ਐਂਡ 24 ਦੇ ਵਿੱਚ, ਠੀਕ ਹੈ, ਉਹਨਾਂ ਨੂੰ ਆਰਾਮ ਨਾਲ ਆ ਜਾਏਗੀ। ਜਿਨ੍ਹਾਂ ਦੀ ਚੈਸਟ ਹੈਗੀ 20 ਇੰਚ, 20.5, ਠੀਕ ਹੈ, ਕਮਰ ਹੈਗੀ 19, 19.5, ਤੇ ਜਿਨ੍ਹਾਂ ਦੀ ਹਿੱਪ ਹੈਗੀ 23 ਜਾਂ 24 ਇੰਚ, ਉਹਨਾਂ ਨੂੰ ਆਰਾਮ ਨਾਲ ਇਹ ਵਾਲੀ ਸਕੀਵੀ ਜਿਹੜੀ ਆ ਜਾਏਗੀ, ਠੀਕ ਹੈ ਜੀ। ਦੇਖੋ, ਬਹੁਤ ਸੋਹਣੀ ਹੈ ਜੀ। ਇਸ ਤਰ੍ਹਾਂ ਬੈਕ ਦੇ ਉੱਪਰ ਵੀ ਡਿਜ਼ਾਈਨ ਰਹੇਗਾ। ਇਹ ਵੀ ਤੁਸੀਂ ਕੋਟ ਦੇ ਨੀਚੇ ਵੀ ਪਾ ਸਕਦੇ ਹੋ ਐਂਡ ਤੁਸੀਂ ਸੂਟ ਦੇ ਨਾਲ ਵੀ ਵੇਅਰ ਕਰ ਸਕਦੇ ਹੋ। ਦੇਖੋ, ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ ਬਿਲਕੁਲ ਨੇੜੇ ਤੋਂ। ਬਹੁਤ ਸੋਹਣੀ ਡਿਜ਼ਾਈਨਿੰਗ ਜਿਹੜੀ ਹੋਈ ਹੋਈ ਹੈ, ਠੀਕ ਹੈ। ਬਹੁਤ ਹੀ ਪਿਆਰੀ ਜਿਹੀ ਫਿਟਿੰਗ ਬਣਦੀ ਹੈ ਇਹਦੇ ਵਿੱਚ। ਤੁਸੀਂ ਡਿਜ਼ਾਈਨ ਚੈੱਕ ਕਰੋ, ਇਹਦੇ ਉੱਪਰ ਵੀ ਡਿਜ਼ਾਈਨ ਜਿਹੜਾ ਬਣਿਆ ਹੋਇਆ, ਵਰਕ ਹੋਇਆ ਹੋਇਆ ਜੀ, ਠੀਕ ਹੈ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਕੋਟੀਆਂ, ਜਿਹੜੀਆਂ ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਹੈ। ਇੱਕ ਆ ਮਸਟਰਡ ਕੋਟੀ ਨੂੰ ਲੈ ਕੇ ਕਾਫੀ ਭੈਣਾਂ ਡਿਮਾਂਡ ਕਰ ਰਹੀਆਂ ਨੇ, ਕਿਉਂਕਿ ਇੱਕ ਤਾਂ ਨਾ ਹਰੇਕ ਸੂਟ ਦੇ ਨਾਲ ਚੱਲਦੀ ਹੈ। ਤੁਸੀਂ ਦੇਖ ਸਕਦੇ ਹੋ, ਇਹ ਵੀ ਸਟ੍ਰੈਚੇਬਲ ਹੈ ਜੀ, ਆਰਾਮ ਨਾਲ ਤੁਸੀਂ ਵੇਅਰ ਕਰ ਸਕਦੇ ਹੋ। ਜਿਹੜਾ ਤੁਹਾਨੂੰ ਮੈਂ ਸਾਈਜ਼ ਦੱਸਿਆ, ਉਸ ਸਾਈਜ਼ ਤੋਂ ਉੱਪਰ ਤੱਕ ਇਹ ਕੋਟੀ ਜਿਹੜੀ ਆ ਜਾਏਗੀ, ਠੀਕ ਹੈ। ਲਓ ਜੀ, ਫਟਾਫਟ ਡਿਜ਼ਾਈਨ ਜਿਹੜੇ ਕਲਰ ਨੇ ਉਹ ਸਿਲੈਕਟ ਕਰੀ ਜਾਓ। ਇੱਕ ਇਹਦੇ ਨਾਲ ਦੀ ਕੋਟੀ ਮੈਂ ਵੇਅਰ ਕੀਤੀ ਸੀ ਆਪਣੇ ਸੂਟ ਦੇ ਨਾਲ, ਠੀਕ ਹੈ ਜੀ। ਜਿਵੇਂ ਤੁਹਾਨੂੰ ਦੱਸਿਆ ਵੀ ਇਹ ਕਲਰਫੁਲ ਨੇ, ਤੁਸੀਂ ਹਰੇਕ ਸੂਟ ਦੇ ਨਾਲ ਇਹਨੂੰ ਵੇਅਰ ਕਰ ਸਕਦੇ ਹੋ। ਇਹ ਵੀ ਕਾਫੀ ਜਣਾ ਭੈਣਾਂ ਦੇ ਮੈਸੇਜ ਆਏ ਸੀ ਕਿ ਅਮਨ, ਜੋ ਤੁਸੀਂ ਵੇਅਰ ਕੀਤੀ ਸਾਨੂੰ ਉਹਦੇ ਨਾਲ ਦੀ ਚਾਹੀਦੀ। ਇਹਦੇ ਵਿੱਚ ਸਿਰਫ ਆਪਣੇ ਕੋਲ ਦੋ ਸਵੈਟਰ ਹੀ ਅਵੇਲੇਬਲ ਨੇ, ਠੀਕ ਹੈ ਜੀ। ਇਹ ਵਾਲੇ ਕਲਰ ਦੇ ਦੋ ਸਵੈਟਰ ਅਵੇਲੇਬਲ ਨੇ, ਠੀਕ ਹੈ। ਇਸ ਤਰੀਕੇ ਨਾਲ ਡਿਜ਼ਾਈਨ ਚੈੱਕ ਕਰ ਸਕਦੇ ਹੋ। ਇਸੇ ਤਰੀਕੇ ਨਾਲ ਬੈਕ ਤੇ ਵੀ ਡਿਜ਼ਾਈਨ, ਬਾਜੂ ਤੇ ਵੀ ਡਿਜ਼ਾਈਨ ਰਹੇਗਾ ਇਸ ਤਰੀਕੇ ਨਾਲ, ਠੀਕ ਹੈ ਜੀ। ਐਂਡ ਇਹ ਸਟ੍ਰੈਚੇਬਲ ਨੇ ਜੀ, ਜਿਵੇਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ। ਦੇਖੋ ਜੀ, ਠੀਕ ਹੈ। ਲਓ ਜੀ, ਇਹਦੇ ਵਿੱਚ ਅਗਲਾ ਡਿਜ਼ਾਈਨ ਇਹ ਵਾਲਾ, ਇਹਦੀ ਵੀ ਕਾਫੀ ਜ਼ਿਆਦਾ ਡਿਮਾਂਡ ਸੀ। ਇਹ ਲਾਈਟ ਕਲਰ ਹੈ। ਇਹ ਵੀ ਤੁਸੀਂ ਕਿਸੇ ਵੀ ਡਾਰਕ ਸੂਟ ਨਾਲ, ਲਾਈਟ ਸੂਟ ਨਾਲ ਵੇਅਰ ਕਰ ਸਕਦੇ ਹੋ। ਸੇਮ ਹੀ ਡਿਜ਼ਾਈਨ ਰਹੇਗਾ, ਕਲਰ ਚੇਂਜ ਰਹੇਗਾ। ਲਓ ਜੀ, ਰੈੱਡ ਕਲਰ। ਜਿੰਨੇ ਵੀ ਆਪਾਂ ਤੁਹਾਨੂੰ ਕਲਰ ਦਿਖਾ ਰਹੇ ਹਾਂ, ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਜੀ। ਰੈੱਡ ਕਲਰ ਤੁਸੀਂ ਹਰੇਕ ਸੂਟ ਦੇ ਉੱਪਰ ਵੇਅਰ ਕਰ ਸਕਦੇ ਹੋ। ਰੈੱਡ, ਬਲੈਕ, ਸਕਿਨ, ਠੀਕ ਹੈ, ਵਾਈਟ, ਇਹ ਕਲਰ ਹਰੇਕ ਕਲਰ ਦੇ ਨਾਲ ਚੱਲਦੇ ਨੇ ਜੀ, ਠੀਕ ਹੈ ਜੀ। ਲਓ ਜੀ, ਰੈੱਡ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਇਸ ਤਰ੍ਹਾਂ ਬੈਕ ਦੇ ਉੱਪਰ ਵੀ ਡਿਜ਼ਾਈਨ ਰਹੇਗਾ, ਬਾਜ਼ੂ ਤੇ ਡਿਜ਼ਾਈਨ ਬਣਿਆ ਹੋਇਆ ਐਂਡ ਇਹ ਵੀ ਸਟ੍ਰੈਚੇਬਲ ਰਹੇਗੀ, ਠੀਕ ਹੈ ਜੀ। ਫਿਟਿੰਗ ਬਹੁਤ ਪਿਆਰੀ ਬਣਦੀ ਸਟ੍ਰੈਚੇਬਲ ਕੋਟੀਆਂ ਦੇ ਵਿੱਚ। ਐਂਡ ਇੱਕ ਜਿਹੜੀ ਗੱਲ ਹੈ ਨਾ, ਮੇਨ ਗੱਲ ਇਹ ਹੈ ਕਿ ਦੇਖੋ, ਇਹ ਜਿਹੜੀ ਆਪਾਂ ਜਿੱਦਾਂ ਪੱਛਮ ਘਰੇ ਬੁਣਦੇ ਆ, ਉਹ ਵਾਲੇ ਉਵੇਂ ਦੀ ਪੱਛਮ ਹੈ। ਇੱਕ ਹੁੰਦਾ ਨਾ ਹੇਅਰ ਵੂਲ, ਉਹ ਵਾਲੀ ਵੂਲ ਨਹੀਂ ਹੈਗੀ, ਕਿਉਂਕਿ ਹੇਅਰ ਵੂਲ ਦੇ ਉੱਪਰ ਦੁਪੱਟਾ ਨਹੀਂ ਟਿਕਦਾ। ਇਹਨਾਂ ਦੇ ਉੱਪਰ ਦੁਪੱਟਾ ਤੁਹਾਡਾ ਆਰਾਮ ਨਾਲ ਟਿਕਦਾ, ਕਿਉਂਕਿ ਮੈਂ ਖੁਦ ਐਵੇਂ ਦੀਆਂ ਕੋਟੀਆਂ ਵੇਅਰ ਕਰਦੀ ਜਿਹਨਾਂ ਦੇ ਉੱਪਰ ਦੁਪੱਟਾ ਆਰਾਮ ਨਾਲ ਟਿਕਿਆ ਰਵੇ। ਕਈ ਵਾਰ ਇਦਾਂ ਹੁੰਦਾ ਕਿ ਆਪਾਂ ਨਾ ਕੋਈ ਹੋਰ ਸਟੱਫ ਦੇ ਵਿੱਚ ਕੋਟੀ ਵੂਲਨ ਦੇ ਵਿੱਚ ਲੈ ਲੈਂਦੇ ਆ ਤੇ ਦੁਪੱਟਾ ਸਾਡਾ ਬਾਰ-ਬਾਰ ਸਲਿੱਪ ਹੋਈ ਜਾਂਦਾ, ਠੀਕ ਹੈ ਜੀ। ਇਦਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ ਇਹਨਾਂ ਕੋਟੀਆਂ ਦੇ ਵਿੱਚ। ਲਓ ਜੀ, ਆ ਗ੍ਰੇ ਕਲਰ, ਜਿਹੜੀਆਂ ਭੈਣਾਂ ਦੀ ਪੇਮੈਂਟ ਆਈ ਹੋਈ, ਭੈਣੋ ਫਟਾਫਟ ਸਕਰੀਨਸ਼ਾਟ ਭੇਜ ਕੇ ਆਪਣੀਆਂ ਕੋਟੀਆਂ ਫਟਾਫਟ ਚੱਕ ਲਓ, ਕਿਉਂਕਿ ਦੁਬਾਰਾ ਹੁਣ ਬੜੀ ਮੁਸ਼ਕਲ ਨਾਲ ਹੀ ਰਿਪੀਟ ਹੋਣਗੀਆਂ। ਅਗਰ ਕੁਝ ਹੋਰ ਮੰਗਾਵਾਂਗੇ ਤਾਂ ਕੁਝ ਡਿਫਰੈਂਟ ਮੰਗਾਵਾਂਗੇ ਤੁਹਾਡੇ ਵਾਸਤੇ, ਠੀਕ ਹੈ ਜੀ। ਲਓ ਜੀ, ਇਹ ਵੀ ਚੈੱਕ ਲਓ।
ਲਓ ਜੀ, ਇਹ ਰਹੇਗਾ ਬਲੈਕ ਕਲਰ, ਠੀਕ ਹੈ ਜੀ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਇਹਦੀ ਵੀ ਕਾਫੀ ਜ਼ਿਆਦਾ ਡਿਮਾਂਡ ਹੈ। ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਡਿਜ਼ਾਈਨ ਰਹੇਗਾ, ਇਸ ਤਰੀਕੇ ਨਾਲ, ਠੀਕ ਹੈ ਜੀ। ਬਹੁਤ ਹੀ ਪਿਆਰੀ ਜਿਹੀ ਕੋਟੀ ਹੈ ਜੀ ਇਹ ਵਾਲੀ ਵੀ। ਫਟਾਫਟ ਸਕਰੀਨਸ਼ਾਟ ਲੈ ਕੇ ਤੁਸੀਂ ਬੁਕਿੰਗ ਜਿਹੜੀ ਕਰ ਸਕਦੇ ਹੋ। ਲਓ ਜੀ, ਜਿਨ੍ਹਾਂ ਭੈਣਾਂ ਦੇ ਸਾਨੂੰ ਮੈਸੇਜ ਆ ਰਹੇ ਸੀ ਕਿ ਅਮਨ, ਜੋ ਤੁਸੀਂ ਕੁੜਤੇ ਵੇਅਰ ਕੀਤੇ ਹੁੰਦੇ ਨੇ, ਫੈਰਨ ਵੀ ਆਪਾਂ ਜਿਹਨੂੰ ਕਹਿ ਦਿੰਦੇ ਆ, ਥੋੜਾ ਇਹ ਪਾਕਿਸਤਾਨੀ ਸਟਾਈਲ ਦੇ ਵਿੱਚ ਹੁੰਦੇ ਨੇ, ਲੂਜ਼ ਫਿਟਿੰਗ ਦੇ ਵਿੱਚ ਹੁੰਦੇ ਨੇ ਜੀ। ਇਹ ਬਹੁਤ ਹੀ ਵਧੀਆ ਲੱਗਦੇ ਨੇ। ਤੁਸੀਂ ਇਹਨੂੰ ਟਰਾਊਜ਼ਰ ਨਾਲ ਵੀ ਵੇਅਰ ਕਰ ਸਕਦੇ ਹੋ, ਸਲਵਾਰ ਨਾਲ ਵੀ ਵੇਅਰ ਕਰ ਸਕਦੇ ਹੋ, ਅਗਰ ਤੁਸੀਂ ਲੂਜ਼ ਫਿਟਿੰਗ ਪਾਣਾ ਪਸੰਦ ਕਰਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਪੂਰੇ ਘੇਰੇ ਦੇ ਉੱਪਰ ਵਰਕ ਰਹੇਗਾ, ਚਾਕਾਂ ਦੇ ਉੱਪਰ ਵਰਕ ਰਹੇਗਾ। ਸੈਂਟਰ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਫਲਾਵਰ ਬਣਿਆ ਹੋਇਆ। ਇਹ ਸਾਰਾ ਕਸ਼ਮੀਰੀ ਵਰਕ ਹੈ, ਅਸੀਂ ਕੋਈ ਖੁਦ ਰੈਡੀ ਨਹੀਂ ਕੀਤਾ ਹੈਗਾ ਜੀ, ਇਹ ਕਸ਼ਮੀਰੀ ਵਰਕ ਹੈ। ਅਗਰ ਤੁਸੀਂ ਖੁਦ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਉਹਦੀ ਪ੍ਰਾਈਸ ਕੁਝ ਅਲੱਗ ਹੋਏਗੀ। ਤੁਸੀਂ ਪਸ਼ਮੀਨੇ ਦੇ ਉੱਪਰ ਐਵੇਂ ਦਾ ਡਿਜ਼ਾਈਨ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਉਹ ਕੱਲਾ ਕੁੜਤਾ ਤੁਹਾਨੂੰ ਥੋੜਾ ਮਹਿੰਗਾ ਪੈ ਜਾਣਾ ਹੈ, ਬਟ ਇਹ ਹੈ ਕਿ ਉਹ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਰਾ ਸਕਦੇ ਹੋ। ਵਰਕ ਐਜ਼ it ਹੀ ਹੋ ਜਾਏਗਾ ਜਿਵੇਂ ਇਹਦੇ ਉੱਪਰ ਹੋਇਆ ਹੋਇਆ, ਠੀਕ ਹੈ ਜੀ। ਇਹ ਫ੍ਰੀ ਸਾਈਜ਼ ਨੇ ਜੀ। ਤੁਹਾਡੀ ਅਗਰ ਫਿਟਿੰਗ ਉੱਪਰੋਂ 21 22 ਤੋਂ ਲੈ ਕੇ ਤੁਹਾਡੀ ਹਿੱਪ 26 27 ਤੱਕ ਤੁਹਾਨੂੰ ਆਰਾਮ ਨਾਲ ਆ ਜਾਏਗਾ ਤੇ ਬਹੁਤ ਹੀ ਸੋਹਣਾ ਲੱਗਦਾ ਜੀ ਇਹ ਪਾਇਆ ਹੋਇਆ। ਅਸੀਂ ਖੁਦ ਵੇਅਰ ਕਰਦੇ ਹੁੰਦੇ ਆ ਜੀ। ਤੁਸੀਂ ਵੀਡੀਓ ਦੇਖਦੇ ਹੋ, ਜਿਹੜੀਆਂ ਭੈਣਾਂ ਸਾਨੂੰ ਵਲੌਗਿੰਗ ਵਾਲੇ ਚੈਨਲ ਤੋਂ ਦੇਖਦੀਆਂ ਨੇ, ਉਹਨਾਂ ਨੇ ਸਾਰੇ ਦੇਖੇ ਹੋਏ ਨੇ ਫੈਰਨ ਇਦਾਂ ਸਾਡੇ ਵੇਅਰ ਕੀਤੇ ਹੋਏ। ਤੁਸੀਂ ਨੀਚੇ ਇਹਦੇ ਹਾਈ ਨੈਕ ਵੇਅਰ ਕਰ ਸਕਦੇ ਹੋ, ਬਹੁਤ ਸੋਹਣੀ ਲੁੱਕ ਆਊਗੀ, ਬਹੁਤ ਸੋਹਣੇ ਡਿਫਰੈਂਟ ਜਿਹੇ ਤੁਹਾਡੇ ਵਾਲੇ ਕੁੜਤੇ ਬਣ ਜਾਣਗੇ, ਠੀਕ ਹੈ ਜੀ। ਇਹ ਪਸ਼ਮੀਨੇ ਦੇ ਉੱਪਰ ਬਣਿਆ ਹੋਇਆ ਜੀ। ਇਸ ਤਰ੍ਹਾਂ ਬੈਕ ਦੇ ਉੱਪਰ ਵੀ ਇੱਕ ਫਲਾਵਰ ਰਹੇਗਾ। ਬਹੁਤ ਸੋਹਣਾ ਕੰਮ ਹੋਇਆ ਹੋਇਆ ਜੀ ਐਂਡ ਇਹ ਬਹੁਤ ਹੀ ਪਿਆਰੇ ਜਿਹੇ ਲੱਗਦੇ ਨੇ ਜੀ। ਤੁਸੀਂ ਟਰਾਊਜ਼ਰ ਨਾਲ ਵੇਅਰ ਕਰੋ, ਸਲਵਾਰ ਨਾਲ ਵੇਅਰ ਕਰੋ, ਠੀਕ ਹੈ। ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਸ਼ੋਅ ਕਰ ਦਿੰਦੇ ਆ। ਇੱਕ ਰਹੇਗਾ ਜੀ ਇਹ ਵਾਲਾ ਵਾਈਟ ਕਲਰ, ਸੇਮ ਹੀ ਵਾਈਟ ਕਲਰ ਦਾ ਵਰਕ ਵੀ ਸੇਮ ਹੀ ਹੋਇਆ ਹੋਇਆ ਜੀ, ਠੀਕ ਹੈ। ਮੈਂ ਇਹ ਖੋਲ ਕੇ ਨਹੀਂ ਦਿਖਾਉਂਗੀ। ਵਾਈਟ ਦਾ ਵਰਕ ਵੀ ਸੇਮ ਹੋਇਆ ਹੋਇਆ। ਆਪਣੇ ਕੋਲ ਤਿੰਨ ਕਲਰ ਅਵੇਲੇਬਲ ਨੇ ਜੀ। ਇੱਕ ਰਹੇਗਾ ਜੀ ਮਹਿੰਦੀ ਕਲਰ। ਇਹ ਥੋੜਾ ਡਿਜ਼ਾਈਨ ਚੇਂਜ ਸੀ, ਇਸ ਕਰਕੇ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੱਤਾ। ਕਲਰ ਬਹੁਤ ਹੀ ਪਿਆਰਾ ਜੀ, ਕਿਸੇ ਵੀ ਤੁਸੀਂ ਬਾਟਮ ਦੇ ਨਾਲ ਵੇਅਰ ਕਰੋ, ਠੀਕ ਹੈ, ਇਹਨੂੰ ਬਹੁਤ ਸੋਹਣਾ ਲੱਗੇਗਾ। ਇਹਦਾ ਇਸ ਤਰ੍ਹਾਂ ਨੈਕ ਰਹੇਗਾ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪਾਕਟ ਸਟਾਈਲ ਦਾ ਡਿਜ਼ਾਈਨ ਰਹੇਗਾ, ਇਸ ਤਰ੍ਹਾਂ ਚਾਕ ਘੇਰਾ ਬਣਿਆ ਹੋਇਆ ਜੀ, ਠੀਕ ਹੈ ਜੀ। ਇਹ ਲੂਜ਼ ਪੈਟਰਨ ਹੀ ਹੁੰਦਾ। ਅਗਰ ਤੁਸੀਂ ਇਹਨੂੰ ਟਾਈਟ ਕਰਾਉਣਾ ਚਾਹੁੰਦੇ ਹੋ ਤਾਂ ਤੁਹਾਡੇ ਫਿਰ ਇਹ ਪਾਕਟ ਜਿਹੜੇ ਨੇ ਉਹ ਕੱਟ ਜਾਣਗੇ, ਠੀਕ ਹੈ। ਤੇ ਵੈਸੇ ਤੁਸੀਂ ਟਾਈਟ ਕਰਵਾ ਵੀ ਸਕਦੇ ਹੋ, ਹੋ ਵੀ ਜਾਏਗਾ। ਇਸ ਤਰੀਕੇ ਨਾਲ ਬਾਹਾਂ ਦੇ ਉੱਪਰ ਕੰਮ ਹੈ ਜੀ, ਠੀਕ ਹੈ। ਬਹੁਤ ਸੋਹਣਾ ਲੱਗਦਾ। ਹਾਈ ਨੈਕ ਨਾਲ ਨੂੰ ਵੇਅਰ ਕਰੋ, ਟਰਾਊਜ਼ਰ ਨਾਲ ਵੇਅਰ ਕਰ ਸਕਦੇ ਹੋ, ਸਲਵਾਰ ਨਾਲ ਵੇਅਰ ਕਰ ਸਕਦੇ ਹੋ, ਬਹੁਤ ਪਿਆਰਾ ਜਿਹਾ ਲੱਗੇਗਾ, ਠੀਕ ਹੈ ਜੀ। ਇਸ ਤਰੀਕੇ ਨਾਲ ਬੈਕ ਦੇ ਉੱਪਰ ਫਲਾਵਰ ਰਹੇਗਾ, ਦੇਖੋ। ਲਓ ਜੀ, ਹੁਣ ਆਪਾਂ ਆ ਜਾਂਦੇ ਹਾਂ ਜੀ ਸ਼ਾਲ ਵੱਲ। ਜਿਹੜੀਆਂ ਭੈਣਾਂ ਦੀ ਕਾਫੀ ਲੰਬੇ ਸਮੇਂ ਤੋਂ ਇਹ ਸ਼ਾਲ ਨੂੰ ਲੈ ਕੇ ਡਿਮਾਂਡ ਚੱਲ ਰਹੀ, ਸਾਡੇ ਕੋਲ ਤਾਂ ਸਟਾਕ ਜਿਹੜਾ ਪੂਰਾ ਨਹੀਂ ਹੋ ਰਿਹਾ ਸੀ, ਤਾਂ ਵੀਡੀਓ ਪਾ ਕੇ ਗਲਤੀ ਕਰ ਲਈ ਜੀ ਕਿ ਇੰਨਾ ਜ਼ਿਆਦਾ ਭੈਣਾਂ ਇਸ ਚੀਜ਼ ਦੀ ਡਿਮਾਂਡ ਕਰ ਰਹੀਆਂ ਨੇ। ਤੇ ਇਹ ਵਾਲਾ ਸ਼ਾਲ ਜੀ ਵਾਪਸ ਸਾਡੇ ਕੋਲ 10 ਕੁ ਪੀਸ ਆਏ ਨੇ, ਤੇ ਅਗਰ 10 ਪੀਸਾਂ ਦੇ ਵਿੱਚ ਆਪਾਂ ਤੁਹਾਡਾ ਦਿਲ ਖੁਸ਼ ਕਰ ਸਕੇ ਤਾਂ ਜ਼ਰੂਰ ਕਰਾਂਗੇ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਪਹਿਲਾਂ ਆਪਾਂ ਇੱਕ ਚੈੱਕ ਤੁਹਾਨੂੰ ਹੋਰ ਦਿਖਾਇਆ ਸੀ, ਉਹ ਚੈੱਕ ਨਹੀਂ ਮਿਲ ਰਿਹਾ ਹੈਗਾ। ਹੁਣ ਅਗਲਾ ਚੈੱਕ ਆ ਗਿਆ ਜੀ ਇਹ ਵਾਲਾ। ਬਹੁਤ ਸੋਹਣੇ ਸ਼ਾਲ ਨੇ ਜੀ, ਲਾਈਟ weight ਨੇ ਜੀ, ਫੁੱਲ ਫੁੱਲ ਨਿੱਘੇ ਨੇ ਜੀ, ਫੁੱਲ ਗਰਮ ਨੇ ਤੇ ਐਂਡ ਬਹੁਤ ਸੋਹਣੇ ਲੱਗਦੇ ਨੇ। ਤੁਸੀਂ ਕਿਤੇ ਵੀ ਲਿਜਾ ਸਕਦੇ ਹੋ, ਗੁਰਦੁਆਰਾ ਸਾਹਿਬ ਲੈ ਕੇ ਜਾਓ, ਘਰ ਦੇ ਵਿੱਚ ਲਓ, ਬਾਹਰ ਅੰਦਰ ਲੈ ਕੇ ਜਾਣਾ, ਤੁਸੀਂ ਜਿਵੇਂ ਮਰਜ਼ੀ ਲੈ ਸਕਦੇ ਹੋ। ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਇਹਦੇ ਵਿੱਚ ਦਿੱਕਤ ਪਰੇਸ਼ਾਨੀ ਨਹੀਂ ਹੋਵੇਗੀ। ਲਓ ਜੀ, ਹੁਣ ਇਹ ਜਿਹੜੇ ਦੋ ਚੈੱਕ ਤੁਹਾਨੂੰ ਦਿਖਾਏ ਨੇ, ਪਲੀਜ਼ ਭੈਣੋ ਫੋਟੋ ਧਿਆਨ ਨਾਲ ਲਿਓ, ਕਿਉਂਕਿ ਚੈੱਕ ਉਹ ਵੀ ਥੋੜਾ ਜਿਹਾ ਮਿਲਦਾ ਜੁਲਦਾ ਤੇ ਇਹ ਨਾ ਹੋਵੇ ਕਿਤੇ ਤੁਹਾਡੇ ਕੋਲ ਕਲਰ ਇਹ ਚਲਾ ਜਾਵੇ ਤੇ ਦੂਸਰੇ ਕੋਲ ਕਲਰ ਇਹ ਚਲਾ ਜਾਵੇ। ਇਸ ਕਰਕੇ ਪਲੀਜ਼ ਵੀਡੀਓ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਆਰਾਮ ਨਾਲ ਫੋਟੋ ਲਿਓ, ਠੀਕ ਹੈ ਜੀ। ਸਕਰੀਨਸ਼ਾਟ ਜਿਹੜਾ ਆਰਾਮ ਨਾਲ ਲਿਓ। ਲਓ, ਇਹਦਾ ਵਿੱਚ ਚੈੱਕ ਤੁਸੀਂ ਦੇਖ ਸਕਦੇ ਹੋ, ਥੋੜਾ ਹੋਰ ਡਿਜ਼ਾਈਨ ਦਾ ਬਣਿਆ ਹੋਇਆ ਵੱਡਾ ਚੈੱਕ ਹੈ ਇਸ ਤਰੀਕੇ ਨਾਲ। ਹਾਂ, ਕੁਝ ਭੈਣਾਂ ਸਾਨੂੰ ਕਹਿੰਦੇ ਕਿ ਅਸੀਂ ਪੇਮੈਂਟ ਕਰ ਦਾਂਗੇ, ਸਾਡਾ ਕੋਰੀਅਰ ਕਦੋਂ ਲੱਗੇਗਾ? ਭੈਣਾਂ ਦੇਖੋ, ਅਗਰ ਤੁਸੀਂ ਅੱਜ ਰਾਤ ਨੂੰ ਇਹ ਬੁਕਿੰਗ ਕਰਦੇ ਹੋ, ਹਨਾ, ਵੀਡੀਓ ਪਾਈ ਅਸੀਂ ਜਦੋਂ ਵੀ ਪਾਈਏ, ਤੁਸੀਂ ਰਾਈਟ ਵੇ ਬੁਕਿੰਗ ਕਰਦੇ ਹੋ ਤਾਂ ਤੁਹਾਡਾ ਨੈਕਸਟ ਡੇ ਕੋਰੀਅਰ ਹੋ ਜਾਏਗਾ, ਠੀਕ ਹੈ ਜੀ। ਤੇ ਜਦੋਂ ਤੁਸੀਂ ਪੇਮੈਂਟ ਦੇ ਵਿੱਚ ਲੇਟ ਕਰ ਦਿੰਦੇ, ਫਿਰ ਓਨਾ ਲੇਟ ਕੋਰੀਅਰ ਹੋ ਜਾਂਦਾ ਹੈ। ਲਓ ਜੀ, ਇੱਕ ਕਲਰ ਇਹ ਵਾਲਾ ਰਹੇਗਾ, ਇਹਦੀ ਡਿਜ਼ਾਈਨ ਕੁਝ ਇਸ ਤਰ੍ਹਾਂ ਦੀ ਰਹੇਗੀ। ਦੇਖੋ ਜੀ, ਅਗਰ ਤੁਹਾਨੂੰ ਆਪਾਂ ਕੁਝ ਦੇ ਰਹੇ ਹਾਂ ਜੀ, ਫੁੱਲ ਪਿਓਰ ਦੇ ਵਿੱਚ ਦੇ ਰਹੇ ਹਾਂ, ਵਧੀਆ ਵਾਲੀ ਕੁਆਲਿਟੀ ਦੇ ਰਹੇ ਹਾਂ। ਇਹਦੇ ਵਿੱਚ ਹਲਕੀ ਕੁਆਲਿਟੀ ਵੀ ਆਉਂਦੀ ਜੋ 300-400 ਤੱਕ ਦੇ ਆਮ ਮਿਲ ਜਾਂਦੇ ਨੇ, ਬਟ ਆਪਾਂ 300-400 ਵਾਲੀ ਕੁਆਲਿਟੀ ਨਹੀਂ ਦੇ ਰਹੇ ਹੈਗੇ ਜੀ। ਜੋ ਅਸੀਂ ਖੁਦ ਘਰ ਦੇ ਵਿੱਚ ਲੈ ਰਹੇ ਹਾਂ ਜੀ, ਉਹੀ ਚੀਜ਼ਾਂ ਤੁਹਾਨੂੰ ਦੇ ਰਹੇ ਹਾਂ, ਠੀਕ ਹੈ ਜੀ। ਇਸ ਤਰੀਕੇ ਨਾਲ ਇਹਦਾ ਡਿਜ਼ਾਈਨ ਰਹੇਗਾ ਦੋਨੇ ਪੱਲਿਆਂ ਦੇ ਉੱਪਰ। ਇਹ ਵੀ ਸ਼ਾਲ ਬਹੁਤ ਜ਼ਿਆਦਾ ਸੋਹਣਾ ਹੈ ਔਰ ਇਹ ਸ਼ਾਲ ਬਿਲਕੁਲ ਡਾਰਕ ਨਹੀਂ ਹੈਗੇ ਜੀ, ਠੀਕ ਹੈ, ਲਾਈਟ ਨੇ ਜੀ, ਲਾਈਟ ਕਲਰ ਨੇ, ਸਾਰੇ ਸੋਬਰ ਜਿਹੇ ਕਲਰ ਨੇ ਐਂਡ ਬਹੁਤ ਜ਼ਿਆਦਾ ਨਿੱਘੇ ਨੇ ਜੀ। ਜਿਵੇਂ ਮਰਜ਼ੀ ਤੁਸੀਂ ਗੱਡੀ 'ਚ ਲੈ ਕੇ ਬੈਠੋ, ਜਿਵੇਂ ਮਰਜ਼ੀ ਤੁਸੀਂ ਘਰ ਦੇ ਵਿੱਚ ਕੰਮ ਕਰਦੇ ਹੋਏ ਲਓ ਇਹਨੂੰ, ਜਿਵੇਂ ਮਰਜ਼ੀ ਤੁਸੀਂ ਬਾਹਰ ਅੰਦਰ ਵੀ ਲੈ ਕੇ ਜਾ ਸਕਦੇ ਹੋ। ਬਾਕੀ ਉਹ ਜਗ੍ਹਾ ਤੁਸੀਂ ਦੇਖ ਸਕਦੇ ਹੋ ਵੀ ਕਿਹੜੀ ਜਗ੍ਹਾ ਤੇ ਆਪਾਂ ਕਿਵੇਂ ਦੀ ਚੀਜ਼ ਜਿਹੜੀ ਵੇਅਰ ਕਰਕੇ ਜਾਣੀ ਹੈ। ਲਓ ਜੀ, ਹੁਣ ਆ ਜਾਂਦੇ ਆਪਾਂ ਥੋੜੀ ਘੱਟ ਪ੍ਰਾਈਸ ਵੱਲ। ਲਓ, ਕਲਰ ਚੈੱਕ ਕਰੀ ਜਾਓ ਭੈਣੋ, ਜਿਹੜੇ ਜਿਹੜੇ ਕਲਰ ਅੱਜ ਸਾਡੇ ਕੋਲ ਆ ਗਏ ਆਪਾਂ ਤੁਹਾਨੂੰ ਸ਼ੋਅ ਕਰ ਦਿੱਤੇ ਨੇ। ਪਲੀਜ਼ ਅਲੱਗ ਤੋਂ ਫੋਟੋ ਭੇਜਣ ਦਾ ਟਾਈਮ ਨਹੀਂ ਹੁੰਦਾ। ਮੈਂ ਸਾਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਭੈਣੋ ਪਲੀਜ਼ ਅਲੱਗ ਤੋਂ ਫੋਟੋ ਨਾ ਮੰਗਿਆ ਕਰੋ। ਅਲੱਗ ਤੋਂ ਫੋਟੋ ਭੇਜਣ ਲਈ ਸਾਨੂੰ ਬਹੁਤ ਟਾਈਮ ਜਿਹੜਾ ਕੱਢਣਾ ਪੈਂਦਾ, ਜੋ ਕਿ ਸਾਡੇ ਕੋਲ ਬਿਲਕੁਲ ਵੀ ਨਹੀਂ ਹੁੰਦਾ ਹੈਗਾ। ਲਓ ਜੀ, ਇਹ ਕਲਰ ਰਹੇਗਾ, ਇਹਦੇ ਵਿੱਚ ਦੋ ਤਿੰਨ ਸ਼ੇਡਾਂ ਨੇ ਜੀ, ਤੁਸੀਂ ਚੈੱਕ ਕਰ ਸਕਦੇ ਹੋ ਆਰਾਮ ਨਾਲ, ਠੀਕ ਹੈ। ਲਓ ਜੀ, ਇੱਕ ਕਲਰ ਇਹ ਵਾਲਾ ਰਹੇਗਾ, ਇਹ ਗ੍ਰੇ ਨਹੀਂ ਹੈਗਾ, ਇਹ ਲਾਈਟ ਗ੍ਰੀਨ ਜਿਹੀ ਸ਼ੇਡ ਹੈ ਜੀ, ਠੀਕ ਹੈ ਜੀ। ਬਟ ਇਹ ਗ੍ਰੇ ਤੇ ਗ੍ਰੀਨ ਜਿਹਾ ਮਿਕਸ ਹੋਇਆ ਪਿਆ, ਬਹੁਤ ਸੋਹਣਾ ਸ਼ਾਲ ਹੈ ਜੀ। ਇਹ ਵੀ ਤੁਸੀਂ ਆਰਾਮ ਨਾਲ ਘਰ ਦੇ ਵਿੱਚ ਲੈ ਸਕਦੇ ਹੋ ਐਂਡ ਫੁੱਲ ਗਰਮ ਨੇ ਜੀ, ਫੁੱਲ ਪੂਰੇ ਗਰਮ ਨੇ। ਮੈਂ ਖੁਦ ਘਰ ਦੇ ਵਿੱਚ ਲੈ ਰਹੀ ਹਾਂ ਸ਼ਾਲ, ਮੇਰੇ ਸਿਸਟਰ ਵੀ, ਅਸੀਂ ਖੁਦ ਵੀ, ਠੀਕ ਹੈ ਜੀ। ਈਜੀ ਵਾਸ਼ ਕਰੋ, ਕੁਝ ਨਹੀਂ ਹੁੰਦਾ ਹੈਗਾ। ਜਦੋਂ ਤੁਸੀਂ ਵਾਸ਼ ਨਹੀਂ ਚੰਗੀ ਤਰ੍ਹਾਂ ਇਹਨੂੰ ਸਰਫ ਦੇ ਵਿੱਚ ਮਸ਼ੀਨ ਦੇ ਵਿੱਚ ਗੇੜੇ ਦਵਾਓਗੇ ਤਾਂ ਸਾਡੀ ਕੋਈ ਗਾਰੰਟੀ ਨਹੀਂ। ਅਗਰ ਤੁਸੀਂ ਹੈਂਡ ਵਾਸ਼ ਕਰੋਗੇ ਤਾਂ ਸ਼ਾਲ 2-4 ਸਾਲ ਕਿਤੇ ਨਹੀਂ ਜਾਂਦਾ ਹੈਗਾ, ਠੀਕ ਹੈ ਜੀ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ ਜੀ। ਅਸੀਂ ਸਪੈਸ਼ਲੀ ਸੂਟਾਂ ਦੀਆਂ ਵੀਡੀਓ ਰੋਕ ਕੇ ਭੈਣੋ ਤੁਹਾਡੇ ਵਾਸਤੇ ਸ਼ਾਲ ਲੈ ਕੇ ਆਏ ਹਾਂ, ਕਿਉਂਕਿ ਸ਼ਾਲਾਂ ਨੂੰ ਲੈ ਕੇ ਕਾਫੀ ਸਾਰੇ ਮੈਸੇਜ ਸੀ ਭੈਣਾਂ ਦੇ ਸ਼ਾਲ ਤੇ ਕੋਟੀਆਂ ਨੂੰ ਲੈ ਕੇ। ਕਿਤੇ ਤੁਹਾਨੂੰ ਠੰਡ 'ਚ ਜਾਣ ਦੀ ਲੋੜ ਨਹੀਂ ਹੈਗੀ, ਆਰਾਮ ਨਾਲ ਵੀਡੀਓ ਦੇਖੋ, ਬੈਠੇ ਬੈਠੇ ਤੁਸੀਂ ਆਰਡਰ ਕਰ ਸਕਦੇ ਹੋ ਐਂਡ ਤੁਹਾਡਾ ਕੋਰੀਅਰ ਤੁਹਾਡੇ ਘਰ ਤੱਕ ਪਹੁੰਚੇਗਾ। ਦੇਖੋ ਜੀ, ਇਹ ਕਲਰ ਕਿੰਨਾ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਫਟਾਫਟ ਜਿਹੜੇ ਡਿਜ਼ਾਈਨ ਦੇਖੀ ਜਾਓ, ਕਲਰ ਦੇਖੀ ਜਾਓ ਤੇ ਟਾਈਮ ਨਾਲ ਆਇਓ, ਕਿਉਂਕਿ ਇਹ ਚੀਜ਼ਾਂ ਸਾਡੇ ਕੋਲ ਬਿਲਕੁਲ ਵੀ ਨਹੀਂ ਰੁਕਦੀਆਂ ਹੈਗੀਆਂ।
ਲਓ ਜੀ, ਇਹ ਸਾਰੇ ਲਾਈਟ ਕਲਰ ਨੇ, ਕੋਈ ਡਾਰਕ ਕਲਰ ਨਹੀਂ ਹੈਗਾ ਭੈਣੋ। ਜਿਹੜਾ ਜਿਹੜਾ ਮਿਲਦਾ ਲੈ ਲਿਓ, ਠੀਕ ਹੈ ਨਾ? ਇਹ ਨਾ ਕਰਿਓ ਵੀ ਅਮਨ ਆਹੀ ਕਲਰ ਚਾਹੀਦਾ, ਇੱਕ ਕਲਰ ਦੇ ਮਗਰ ਨਾ ਪੈ ਜਾਇਆ ਕਰੋ ਸਾਰੇ ਜਾਣੇ, ਠੀਕ ਹੈ? ਸਾਰੇ ਹੀ ਕਲਰ ਜਿੰਨੇ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਸਾਰੇ ਹੀ ਕਲਰ ਬਹੁਤ ਸੋਹਣੇ ਨੇ ਜੀ। ਸਾਰੇ ਲਾਈਟ ਜੇ, ਸੋਬਰ ਜੇ, ਸਰਦਾਰੀ ਜੇ ਕਲਰ ਨੇ। ਕੋਈ ਵੀ ਤੁਸੀਂ ਦੇਖ ਸਕਦੇ ਹੋ, ਊਟ ਪਟਾਂਗ ਕਲਰ ਆਪਾਂ ਨਹੀਂ ਲੈ ਕੇ ਆਉਂਦੇ ਤੁਹਾਡੇ ਵਾਸਤੇ, ਚਾਹੇ ਉਹ ਸੂਟ ਹੋਣ, ਠੀਕ ਹੈ ਜੀ, ਚਾਹੇ ਉਹ ਸ਼ਾਲ ਕੋਟੀਆਂ ਹੋਣ, ਠੀਕ ਹੈ? ਜੋ ਸਾਨੂੰ ਸੋਬਰ ਜਿਹੀ ਚੀਜ਼ ਲੱਗਦੀ ਸਰਦਾਰੀ ਜੀ, ਉਹੀ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਆ। ਦੇਖੋ ਜੀ, ਇਹ ਵੀ ਸ਼ਾਲ ਬਹੁਤ ਪਿਆਰਾ। ਇਹਨਾਂ ਦਾ ਪਹਿਲਾਂ ਵੀ ਸ਼ਾਇਦ ਤੁਹਾਨੂੰ ਦਿਖਾ ਦਿੱਤਾ। ਲਓ ਜੀ, ਜਿਹੜੇ ਦੋ ਦੋ ਤਿੰਨ ਤਿੰਨ ਪੀਸ ਨੇ ਮਿਲ ਜਾਣਗੇ ਸਾਰੀਆਂ ਭੈਣਾਂ ਨੂੰ। ਅਗਰ ਇੱਕ ਇੱਕ ਪੀਸ ਹੋਇਆ ਤਾਂ ਸਿੰਗਲ ਸਿੰਗਲ ਪੀਸ ਦੀ ਬੁਕਿੰਗ ਜਿਹੜੀ, ਜਿਨ੍ਹਾਂ ਦੀ ਪੇਮੈਂਟ ਪਹਿਲਾਂ ਆ ਗਈ, ਆਪਾਂ ਉਹਨਾਂ ਨੂੰ ਜਿਹੜੇ ਸ਼ਾਲ ਨੇ ਉਹ ਦੇ ਦਾਂਗੇ, ਠੀਕ ਹੈ ਜੀ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਲਓ ਜੀ, ਇਹ ਵੀ ਸ਼ਾਲ ਦਾ ਕਲਰ ਬਹੁਤ ਸੋਹਣਾ, ਕੋਈ ਡਾਰਕ ਕਲਰ ਨਹੀਂ ਹੈਗਾ ਭੈਣੋ, ਬਿਲਕੁਲ ਲਾਈਟ ਹੈ। ਵਹਿਮ ਨਾ ਕਰਿਆ ਕਰੋ, ਕਈ ਭੈਣਾਂ ਕਹਿੰਦੇ ਕਿ ਨਹੀਂ, ਇਹ 'ਚ ਇਹ ਕਲਰ ਹੈ, ਉਹ ਕਲਰ ਹੈ, ਅਸੀਂ ਨਹੀਂ ਲੈਣਾ ਹੈਗਾ। ਇਦਾਂ ਦੀ ਕੋਈ ਗੱਲ ਨਹੀਂ ਭੈਣੋ। ਲਓ ਜੀ, ਅਗਲਾ ਕਲਰ ਚੈੱਕ ਕਰੋ। ਬਹੁਤ ਸੋਹਣਾ ਕਲਰ ਹੈ ਜੀ ਇਹ ਵਾਲਾ, ਦੇਖੋ, ਲਾਈਟ ਜਿਹਾ ਸੋਬਰ ਜਿਹਾ ਕਲਰ ਹੈ ਜੀ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਠੀਕ ਹੈ ਜੀ। ਅਲੱਗ ਤੋਂ ਕਿਸੇ ਨੂੰ ਫੋਟੋ ਨਹੀਂ ਭੇਜੀ ਜਾਏਗੀ। ਅੱਜ ਵਾਲੇ ਸ਼ਾਲਾਂ ਦੇ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਹੈ, ਵੈਸੇ ਤਾਂ ਇਦਾਂ ਦਾ ਕੋਈ ਸੋਚਣ ਦੀ ਲੋੜ ਹੀ ਨਹੀਂ ਤੁਹਾਨੂੰ, ਠੀਕ ਹੈ। ਤੁਸੀਂ ਤਾਂ ਇਹ ਕਹੋ ਕਿ ਅਮਨ, ਜੋ ਕੁਝ ਹੈਗਾ ਤੁਹਾਡੇ ਕੋਲ ਸਾਨੂੰ ਭੇਜ ਦਿਓ, ਆਪਾਂ ਤੁਹਾਨੂੰ ਕੁਝ ਗਲਤ ਨਹੀਂ ਭੇਜਾਂਗੇ। ਲਓ ਜੀ, ਹੁਣ ਆ ਜੀ ਆਪਾਂ ਥੋੜਾ ਜਿਹਾ ਪਾਰਟੀ ਵੇਅਰ ਸ਼ਾਲਾਂ ਵੱਲ, ਠੀਕ ਹੈ। ਲਓ ਜੀ, ਆਪਾਂ ਪਹਿਲਾਂ ਵੀ ਇਹਨਾਂ ਦੀ ਵੀਡੀਓ ਸ਼ੇਅਰ ਕੀਤੀ ਸੀ ਤੁਹਾਡੇ ਨਾਲ, ਠੀਕ ਹੈ, ਬਟ ਜੋ ਸਾਨੂੰ ਕਲਰ ਮਿਲੇ ਨੇ ਉਹ ਆਪਾਂ ਜਿਨ੍ਹਾਂ ਦੀ ਪੇਮੈਂਟ ਆਈ ਹੋਈ ਹੈ ਉਹਨਾਂ ਵਾਸਤੇ ਰੱਖ ਲਏ ਨੇ। ਤੇ ਹੁਣ ਕੁਝ ਜਿਹੜੇ ਨਵੇਂ ਕਲਰ ਨੇ ਤੁਸੀਂ ਚੈੱਕ ਕਰ ਲਓ। ਬਹੁਤ ਹੀ ਸੋਹਣਾ ਕਲਰ ਹੈ ਜੀ, ਤੁਸੀਂ ਦੇਖ ਸਕਦੇ ਹੋ। ਕਿਸੇ ਵੀ ਸੂਟ ਦੇ ਨਾਲ ਲਓ, ਪਾਰਟੀ ਵੇਅਰ ਸ਼ਾਲ ਰਹਿਣਗੇ ਜੀ, ਫੁੱਲ ਪਿਓਰ ਰਹਿਣਗੇ, ਠੀਕ ਹੈ ਜੀ। ਡਿਜ਼ਾਈਨ ਤੁਹਾਨੂੰ ਦਿਖਾ ਦਿੱਤਾ ਹੈ, ਜਿਹੜਾ ਜਿਹੜਾ ਡਿਜ਼ਾਈਨ ਪਸੰਦ ਹੈ, ਸੌਰੀ ਕਲਰ ਪਸੰਦ ਹੈ, ਸਕਰੀਨਸ਼ਾਟ ਲਓ ਔਰ WhatsApp ਤੇ ਤੁਸੀਂ ਮੈਸੇਜ ਜਿਹੜਾ ਕਰ ਸਕਦੇ ਹੋ। ਜਿਹੜੀਆਂ ਭੈਣਾਂ ਨੇ ਸ਼ਾਲ ਮੰਗਵਾਏ ਨੇ ਜੀ, ਆਪਾਂ ਸਟੇਟਸ ਵੀ ਅਪਲੋਡ ਕੀਤਾ ਸੀ, ਸਾਰੀਆਂ ਭੈਣਾਂ ਨੂੰ ਕੁਆਲਿਟੀ ਜਿਹੜੀ ਬਹੁਤ ਵਧੀਆ ਲੱਗੀ। ਲਓ ਜੀ, ਇਹਦੇ ਉੱਪਰ ਸਾਰੇ ਦੇ ਉੱਪਰ ਕਸ਼ਮੀਰੀ ਵਰਕ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ। ਬਲੈਕ ਕਲਰ ਕਿਸੇ ਵੀ ਸੂਟ ਦੇ ਨਾਲ ਵੇਅਰ ਕਰੋ। ਪਾਰਟੀ ਫੰਕਸ਼ਨ ਤੇ ਲੈ ਕੇ ਜਾਣਾ ਚਾਹੁੰਦੇ ਲੈ ਸਕਦੇ ਹੋ, ਗੁਰਦੁਆਰਾ ਸਾਹਿਬ ਵੀ ਲੈ ਜਾਣਾ ਚਾਹੁੰਦੇ ਲੈ ਜਾ ਸਕਦੇ ਹੋ। ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਵੀ ਥ੍ਰੈਡ ਇੱਧਰ ਉੱਧਰ ਨਹੀਂ ਨਿਕਲਿਆ ਹੋਇਆ, ਬਹੁਤ ਸਫਾਈ ਦੇ ਨਾਲ ਕੰਮ ਕੀਤਾ ਹੋਇਆ। ਅਗਰ ਪ੍ਰਾਈਸ ਸ਼ੋਅ ਕਰ ਰਹੇ ਹੋ ਉੱਪਰ ਤਾਂ ਕਿਸੇ ਚੀਜ਼ ਦਾ ਪ੍ਰਾਈਸ ਸ਼ੋਅ ਹੋ ਰਿਹਾ, ਤੁਹਾਨੂੰ ਕੁਆਲਿਟੀ ਇਹਦੇ ਵਿੱਚ ਖੁਦ ਨਜ਼ਰ ਆਏਗੀ ਜਦੋਂ ਤੁਸੀਂ ਸਾਡੇ ਤੋਂ ਸ਼ਾਲ ਜਿਹੜਾ ਮੰਗਵਾਓਗੇ, ਠੀਕ ਹੈ ਜੀ। ਕੁਆਲਿਟੀ ਦੇ ਨਾਲ ਆਪਾਂ ਕੋਈ ਕੰਪਰੋਮਾਈਜ਼ ਨਹੀਂ ਕਰਦੇ ਹੈਗੇ। ਦੇਖੋ, ਇਹੋ ਜਿਹੀ ਚੀਜ਼ਾਂ ਉੱਤੇ ਰੋਜ਼ ਤਾਂ ਪੈਸੇ ਲੱਗਦੇ ਨਹੀਂ ਹੈਗੇ। ਇੱਕ ਵਾਰ ਇਹਨਾਂ ਚੀਜ਼ਾਂ ਦੇ ਉੱਪਰ ਪੈਸੇ ਲਗਾਓ ਤਾਂ ਤੁਹਾਡੇ ਸਾਲੋਂ ਸਾਲ ਚੱਲਣ ਵਾਲੀਆਂ ਚੀਜ਼ਾਂ ਨੇ। ਉਹਦਾ ਕੀ ਫਾਇਦਾ ਸਸਤੀ ਚੀਜ਼ ਤੁਹਾਨੂੰ ਦੇ ਦਈਏ, ਹਨਾ, ਤਾਂ ਉੱਥੋਂ ਇੱਕ ਸਾਲ ਡੇਢ ਸਾਲ ਤੁਸੀਂ ਲੈ ਕੇ ਤੇ ਉਦੋਂ ਬਾਅਦ ਕਹੋ ਇਹ ਤਾਂ ਇਦਾਂ ਹੋ ਗਿਆ, ਉਦਾਂ ਹੋ ਗਿਆ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਲਓ ਜੀ, ਇਹ 'ਚ ਰਹੇਗਾ white colour, off white colour ਹੈ ਜੀ। ਇਹ ਵੀ ਬਹੁਤ ਪਿਆਰਾ ਜਿਹਾ ਸ਼ਾਲ ਹੈ, ਸਰਦਾਰੀ ਜਿਹਾ ਸ਼ਾਲ ਹੈ। ਫਟਾਫਟ ਡਿਜ਼ਾਈਨ ਕਲਰ ਚੈੱਕ ਕਰ ਲਓ, ਡਿਜ਼ਾਈਨ ਆਪਾਂ ਤੁਹਾਨੂੰ ਸਾਰੇ ਸ਼ੋਅ ਕਰ ਦਿੱਤੇ ਨੇ, ਠੀਕ ਹੈ ਜੀ। ਸਕਰੀਨ ਦੇ ਉੱਪਰ ਨਾਲ ਹੀ ਪ੍ਰਾਈਸ ਸ਼ੋਅ ਹੋ ਰਿਹਾ, ਠੀਕ ਹੈ ਜੀ।
ਇਹ ਵੀ ਬਲੈਕ ਕਲਰ ਰਹੇਗਾ, ਥੋੜਾ ਜਿਹਾ ਥ੍ਰੈਡ ਦਾ ਕਲਰ ਚੇਂਜ ਹੈ ਜੀ ਇਹਦੇ ਵਿੱਚ, ਠੀਕ ਹੈ ਜੀ। ਦੇਖੋ, ਇਹਦੇ ਵਿੱਚ ਥੋੜਾ ਜਿਹਾ ਲਾਈਟ ਪਰਪਲ ਲਵੈਂਡਰ ਜਿਹਾ ਆਪਾਂ ਕਹਿ ਦਿੰਦੇ ਆ, ਬੜਾ ਹੀ ਅਨੀਅਨ ਜਿਹੀ ਸ਼ੇਡ ਵੀ ਕਹਿ ਦਿੰਦੇ ਆ, ਉਹਦੇ ਥੋੜੀ ਸ਼ੇਡ ਦੂਸਰੀ ਸੀ, ਠੀਕ ਹੈ। ਡਿਜ਼ਾਈਨ ਸੇਮ ਰਹਿਣਗੇ, ਸਿਰਫ ਵਰਕ ਦਾ ਕਲਰ ਜਿਹੜਾ ਥੋੜਾ ਜਿਹਾ ਚੇਂਜ ਹੈ, ਠੀਕ ਹੈ। ਫੋਟੋ ਪਲੀਜ਼ ਆਰਾਮ ਨਾਲ ਲਿਓ, ਧਿਆਨ ਨਾਲ ਲਿਓ। ਲਓ ਜੀ, ਇਹ ਵਾਲਾ ਰਹੇਗਾ ਮਸਟਰਡ ਕਲਰ, ਬਹੁਤ ਬਹੁਤ ਜ਼ਿਆਦਾ ਪਿਆਰਾ ਜੀ, ਚੈੱਕ ਕਰੋ। ਫੁੱਲ ਪਿਓਰ ਦੇ ਵਿੱਚ ਨੇ ਜੀ, ਬਹੁਤ ਪਿਆਰਾ ਜਿਹਾ ਕਸ਼ਮੀਰੀ ਵਰਕ ਹੋਇਆ ਹੋਇਆ, ਜੇ ਆਪਾਂ ਕਹਿੰਦੇ ਰਿੰਗ ਵਿੱਚ ਦੇ ਨਿਕਲਦੇ ਸ਼ਾਲ ਨੇ ਜੀ, ਬਹੁਤ ਜ਼ਿਆਦਾ light weight and full pure ਦੇ ਵਿੱਚ। ਜਿਹੜਾ ਜਿਹੜਾ ਸ਼ਾਲ ਪਸੰਦ ਹੈ, ਕੋਈ ਵੀ ਸ਼ਾਲ ਤੁਹਾਨੂੰ ਜਿੰਨੇ ਵੀ ਦਿਖਾਏ ਨੇ ਉਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਪਸੰਦ ਹੈ, ਸਕਰੀਨਸ਼ਾਟ ਲਓ, WhatsApp ਤੇ ਮੈਸੇਜ ਕਰੋ। ਲਓ ਜੀ, ਇਹ ਵੀ ਕਲਰ ਦੇਖੋ, ਬਹੁਤ ਪਿਆਰਾ, ਬਲੈਕ ਦੇ ਵਿੱਚ ਬਹੁਤ ਸੋਹਣੇ ਸ਼ੇਡ ਲੱਗੇ ਹੋਏ ਨੇ, ਬਿਲਕੁਲ ਨੇੜੇ ਤੋਂ ਚੈੱਕ ਕਰ ਲਓ, ਬਹੁਤ ਪਿਆਰਾ ਜਿਹਾ ਸ਼ਾਲ ਹੈ ਜੀ, ਬਹੁਤ ਸੋਹਣੇ ਥ੍ਰੈਡ ਲੱਗੇ ਹੋਏ ਨੇ ਜੀ। ਸਾਰੇ ਜਿੰਨੇ ਵੀ ਤੁਹਾਨੂੰ ਦਿਖਾ ਰਿਹਾ, ਸਾਰੇ ਸੋਬਰ ਜਿਹੇ ਸਰਦਾਰੀ ਜਿਹੇ ਪੀਸ ਨੇ ਜੀ। ਲਓ ਜੀ, ਇੱਕ ਵਾਈਟ ਤੁਹਾਨੂੰ ਹੋਰ ਮਿਲ ਜਾਏਗਾ, ਬਟ ਥੋੜਾ ਜਿਹਾ ਵਰਕ ਦਾ ਕਲਰ ਜਿਹੜਾ ਉਹ ਚੇਂਜ ਰਹੇਗਾ, ਠੀਕ ਹੈ ਜੀ। ਲਓ, ਅਗਰ ਤੁਹਾਨੂੰ ਇਹ ਪਸੰਦ ਹੈ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ, ਬਹੁਤ ਪਿਆਰਾ ਜਿਹਾ ਜੀ। ਲਓ ਜੀ, ਇੱਕ ਇਹ ਭੈਣ ਕਿਸੇ ਦੀ ਬੁਕਿੰਗ ਸੀ, ਭੈਣੋ ਫਟਾਫਟ ਇਹਦੇ ਨਾਲ ਦੇ ਵੀ ਸ਼ਾਲ ਆ ਗਏ ਨੇ, ਜਿਹੜੀ ਭੈਣ ਦੇ ਬੁਕਿੰਗ ਸੀ ਤੁਸੀਂ ਫਟਾਫਟ ਆਪਣੇ ਲਈ ਸ਼ਾਲ ਜਿਹੜਾ ਮੰਗਵਾ ਸਕਦੇ ਹੋ। ਇਸ ਤਰੀਕੇ ਨਾਲ ਵਰਕ ਰਹੇਗਾ ਜੀ, ਬਹੁਤ ਸੋਹਣਾ। ਲਓ ਜੀ, ਇੱਕ ਇਹ ਮਸਟਰਡ ਕਲਰ, ਇਹ ਵੀ ਪਿਛਲੀ ਵਾਰ ਕਾਫੀ ਭੈਣਾਂ ਰਹਿ ਗਈਆਂ ਸੀ, ਬਹੁਤ ਪਿਆਰਾ ਜਿਹਾ ਸ਼ਾਲ ਹੈ ਜੀ, ਸਰਦਾਰੀ ਜਿਹਾ ਸ਼ਾਲ ਹੈ। ਜਿਵੇਂ ਤੁਸੀਂ ਅੱਜ ਕੱਲ੍ਹ ਵਿਆਹ ਸ਼ਾਦੀਆਂ ਜਾਣਾ ਨਾ ਤੇ ਸਾਈਡ ਤੇ ਇੱਕ ਮੋਢੇ ਦੇ ਉੱਪਰ ਇਹਨੂੰ ਕੈਰੀ ਕਰੋ, ਬਹੁਤ ਪਿਆਰਾ ਲੱਗੇਗਾ, ਠੀਕ ਹੈ ਜੀ। ਲਓ ਜੀ, ਫੁੱਲ ਪਿਓਰ ਦੇ ਸ਼ਾਲ ਨੇ ਜੀ, ਜਿੰਨੇ ਵੀ ਤੁਹਾਨੂੰ ਦਿਖਾਏ ਨੇ, ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ, ਕੋਟੀ, ਸ਼ਾਲ ਜੋ ਵੀ ਤੁਹਾਨੂੰ ਦਿਖਾਏ ਨੇ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਜੀ ਤੁਹਾਨੂੰ ਅੱਜ ਦੀ ਕਲੈਕਸ਼ਨ ਜਿਹੜੀ ਸਾਡੀ ਵਧੀਆ ਲੱਗੀ ਹੋਵੇਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।